Punjab A M P M ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਲੋਕਾਂ ਨੂੰ WhatsApp ਦੇ ਉੱਤੇ ਆਧਾਰ ਕਾਰਡ ਅਪਡੇਟ ਕਰਨ ਦੇ ਲਈ ਮੈਸੇਜਿਸ ਆ ਰਹੇ ਨੇ, ਲਿੰਕ ਆ ਰਹੇ ਨੇ, ਜਿਸ ਦੇ ਲਈ ਚੇਤਾਵਨੀ ਜਾਰੀ ਕੀਤੀ ਹੈ B S N L ਦੇ ਵੱਲੋਂ ਕਿ ਅਜਿਹੇ ਲਿੰਕ ਅਤੇ ਅ, ਫੋਟੋਆਂ ਨੂੰ ਡਾਊਨਲੋਡ ਨਾ ਕੀਤਾ ਜਾਵੇ, ਲਿੰਕ ਤੇ ਕਲਿੱਕ ਨਾ ਕੀਤਾ ਜਾਵੇ। ਆਧਾਰ ਕਾਰਡ ਅਪਡੇਟ ਕਰਾਉਣ ਦੇ ਲਈ ਕਿਹਾ ਜਾ ਰਿਹਾ ਹੈ ਲੋਕਾਂ ਨੂੰ, ਜਿਸ ਦੇ ਵਿੱਚ ਕਿ ਇੱਕ ਫਰਜ਼ੀ ਮੈਸੇਜ ਹੁੰਦਾ ਵਾ। ਮੈਸੇਜ ਦੇ ਵਿੱਚ ਅ, ਜੋ ਸਿਮ ਬਲੌਕ, ਬੈਂਕ, ਬਿਜਲੀ ਕਨੈਕਸ਼ਨ ਕੱਟਣ ਵਰਗੀਆਂ ਚੇਤਾਵਨੀਆਂ ਦਿੱਤੀਆਂ ਜਾਂਦੀਆਂ ਨੇ। ਲੋਕਾਂ ਨੂੰ ਡਰਾਇਆ ਜਾਂਦਾ ਵਾ, ਲੋਕਾਂ ਨੂੰ ਧਮਕਾਇਆ ਜਾਂਦਾ ਵਾ ਔਰ ਲੋਕਾਂ ਨੂੰ ਕਿਹਾ ਜਾਂਦਾ ਵਾ ਕਿ ਜਲਦ ਤੋਂ ਜਲਦ ਆਧਾਰ ਕਾਰਡ ਨੂੰ ਅਪਡੇਟ ਕਰਵਾਇਆ ਜਾਵੇ ਅਤੇ ਫੀਸ ਜਮ੍ਹਾਂ ਕਰਵਾਈ ਜਾਵੇ। ਲੋਕ ਇਹਨਾਂ ਗੱਲਾਂ ਦੇ ਵਿੱਚ ਉਲਝ ਜਾਂਦੇ ਨੇ ਅਤੇ ਸ਼ਿਕਾਰ ਹੋ ਜਾਂਦੇ ਨੇ ਠੱਗੀ ਦਾ। ਸੋ B S N L ਦੇ ਵੱਲੋਂ ਅਜਿਹੇ ਦੇ ਵਿੱਚ ਸ਼ਿਕਾਇਤ ਜੋ ਕਿ ਮਿਲ ਰਹੀਆਂ ਨੇ, ਜੋ ਕਿ ਲੋਕ ਹੈ ਜੋ ਅ, ਦੱਸ ਰਹੇ ਪਏ ਨੇ, ਅਧਿਕਾਰੀਆਂ ਦੇ ਵੱਲੋਂ ਵੀ ਐਕਸ਼ਨ ਦੇ ਵਿੱਚ ਆ ਕੇ ਯੂਜ਼ਰਸ ਨੂੰ ਅਲਰਟ ਜਾਰੀ ਕੀਤਾ ਹੋਇਆ ਤੇ ਯੂਜ਼ਰਸ ਨੂੰ ਅਲਰਟ ਰਹਿਣ ਦੇ ਲਈ ਕਿਹਾ ਗਿਆ ਹੈ। ਸੋ B S N L ਦੇ ਵੱਲੋਂ ਲੋਕਾਂ ਨੂੰ ਚੇਤਾਵਨੀ ਜਾਰੀ ਕੀਤੀ ਹੈ ਕਿ ਅਜਿਹੇ ਜੋ ਮੈਸੇਜਿਸ ਨੇ WhatsApp ਦੇ ਉੱਤੇ ਤੁਹਾਨੂੰ ਆ ਰਹੇ ਨੇ, ਉਹਨਾਂ ਤੋਂ ਸਾਵਧਾਨ ਰਹੋ। ਕਿਸੇ ਵੀ ਗੈਰ ਲਿੰਕ ਦੇ ਉੱਤੇ ਕਲਿੱਕ ਨਾ ਕਰਨ ਦੇ ਲਈ ਜੋ ਕਿ ਅ, ਕਿਹਾ ਗਿਆ ਹੈ B S N L ਦੇ ਵੱਲੋਂ। B S N L ਨੇ ਐਡਵਾਈਜ਼ਰੀ ਜਾਰੀ ਕੀਤੀ ਹੈ। ਕੰਪਨੀ ਨੇ ਯੂਜ਼ਰਸ ਨੂੰ ਸਲਾਹ ਦਿੱਤੀ ਹੈ ਕਿ ਉਹ ਅਜਿਹੇ ਫਰਜ਼ੀ ਮੈਸੇਜ ਨਾਲ ਆਉਣ ਵਾਲੇ ਲਿੰਕ ਦੇ ਉੱਤੇ ਕਿਸੇ ਵੀ ਸੂਰਤ ਹਾਲ ਦੇ ਵਿੱਚ ਕਲਿੱਕ ਨਾ ਕਰਨ। ਜੇਕਰ ਕਲਿੱਕ ਕਰਦੇ ਨੇ ਤਾਂ ਮੋਬਾਈਲ ਨੰਬਰ ਤੇ ਕਾਲ ਆਂਦੀ ਹੈ ਅਜਿਹੀ, ਕਿਸੇ ਵੀ ਮੋਬਾਈਲ ਨੰਬਰ ਤੇ ਨਾ ਹੀ ਕਾਲ ਕਰਨੀ ਹੈ, ਨਾ ਹੀ ਕੋਈ ਅਜਿਹੀ ਕਾਲ ਹੈ ਜੋ ਲੰਬੇ ਸਮੇਂ ਤੱਕ ਸੁਣਨੀ ਹੈ ਤੇ ਨਾ ਹੀ ਕੋਈ ਅਜਿਹੇ ਕਲਿੱਕ ਦੇ ਲਿੰਕ ਦੇ ਉੱਤੇ ਕਲਿੱਕ ਕਰਨਾ ਹੈ। ਜੇਕਰ ਤੁਹਾਨੂੰ ਅਜਿਹਾ ਕੋਈ ਸੁਨੇਹਾ ਪ੍ਰਾਪਤ ਹੁੰਦਾ ਹੈ ਤਾਂ ਇਸ ਦੀ ਸ਼ਿਕਾਇਤ ਤੁਸੀਂ ਜਲਦ ਤੋਂ ਜਲਦ ਕਰਨੀ ਹੈ ਅਤੇ ਅਲਰਟ ਹੋ ਜਾਣਾ ਹੈ। ਸੋ ਚੇਤਾਵਨੀ ਜਾਰੀ ਕੀਤੀ ਹੈ ਕਿ ਤੁਸੀਂ ਅ, ਜੇਕਰ ਅਜਿਹਾ ਕੋਈ ਤੁਹਾਨੂੰ ਮਿਲਦੀ ਹੈ ਖਬਰ, ਤੁਹਾਨੂੰ ਕੋਈ ਲੱਗਦਾ ਕਿ ਤੁਹਾਡੇ ਨਾਲ ਠੱਗੀ ਹੋਣ ਲੱਗੀ ਹੈ, ਤਾਂ ਤੁਸੀਂ ਉੱਨੀ ਤੀਹ ਸਾਈਬਰ ਸੈੱਲ ਨੰਬਰ ਦੇ ਉੱਤੇ ਸ਼ਿਕਾਇਤ ਦਰਜ ਕਰਵਾਉਣੀ ਹੈ। B S N L ਨੇ ਕਿਹਾ ਕਿ ਸਪਸ਼ਟ ਕੀਤਾ ਹੈ ਕਿ ਅਜਿਹੇ ਸੰਦੇਸ਼ ਦੇ ਖਿਲਾਫ ਸਾਈਬਰ ਸੈੱਲ ਨੂੰ ਸ਼ਿਕਾਇਤ ਕੀਤੀ ਜਾਣੀ ਲਾਜ਼ਮੀ ਹੈ, ਕਿਉਂਕਿ ਅ, ਜੋ ਲੋਕਾਂ ਦੇ ਨਾਲ ਠੱਗੀਆਂ ਕੀਤੀਆਂ ਜਾ ਰਹੀਆਂ ਨੇ, ਲੋਕਾਂ ਨੂੰ ਠੱਗੀਆਂ ਤੋਂ ਬਚਣਾ ਬੇਹੱਦ ਜ਼ਰੂਰੀ ਹੈ। ਠੱਗੀ ਤੋਂ ਬਚਣ ਤੋਂ ਪਹਿਲਾਂ ਲੋਕਾਂ ਨੂੰ ਆਪ ਅ, ਜੋ ਕਿ ਅਲਰਟ ਹੋਣਾ ਬਹੁਤ ਜ਼ਰੂਰੀ ਹੈ, ਤਾਂ ਕਿ ਲੋਕ ਇਹੋ ਜਿਹੇ ਲੋਕਾਂ ਦੇ ਖਿਲਾਫ ਸ਼ਿਕਾਇਤ ਦਰਜ ਕਰਾਉਣ। ਅਜਿਹੇ ਕਈ ਕੇਸ ਸਾਹਮਣੇ ਆਏ ਨੇ ਜਿਨ੍ਹਾਂ ਦੇ ਵਿੱਚ ਲੋਕਾਂ ਦੇ ਨਾਲ ਠੱਗੀ ਹੋਈ ਹੈ। ਇੰਦੌਰ ਦੇ ਸੁਦਾਮਾ ਨਗਰ ਨਿਵਾਸੀ ਸਤਿਆਪਾਲ ਸ਼ਾਸਤਰੀ ਨੂੰ ਮੋਬਾਈਲ ਤੇ ਇੱਕ ਸੰਦੇਸ਼ ਆਉਂਦਾ ਹੈ, ਜਿਸ ਦੇ ਵਿੱਚ ਇੱਕ ਇਮੇਜ ਮਿਲਦੀ ਹੈ ਅਤੇ ਉਸ ਦੇ ਨਾਲ ਹੀ K Y C ਕਰਨ ਦੀ ਗੱਲ ਆਖੀ ਜਾਂਦੀ ਹੈ। K Y C ਯਾਨੀ ਕਿ ਅ, ਜੋ ਕਿ ਅ, ਅ, ਪੂਰੀ ਜਾਣ ਪ- ਜੋ ਜਿਸ ਦੇ ਵਿੱਚ ਕਿ ਪੂਰੀ ਜਾਣਕਾਰੀ ਹੈ ਸਾਂਝੀ ਕਰਨੀ ਪੈ ਜਾਂਦੀ ਹੈ। ਸੋ K Y C ਪ੍ਰਕਿਰਿਆ ਪੂਰੀ ਹੋਣ ਤੋਂ ਬਾਅਦ ਜਦੋਂ ਵਿਅਕਤੀ ਨੇ ਲਿੰਕ ਤੇ ਕਲਿੱਕ ਕਰਨ ਤੋਂ ਬਾਅਦ ਦੇਖਿਆ ਤਾਂ ਉਸਦੇ ਖਾਤੇ ਦੇ ਵਿੱਚੋਂ ਪੈਸੇ ਉੜ ਗਏ। ਇੱਕ ਅਜਿਹਾ ਹੀ ਇੱਕ ਹੋਰ ਕੇਸ ਹੈ ਜਿਸ ਦੇ ਵਿੱਚ ਕਿ ਇੰਦੌਰ ਦੇ ਨਿਪਾਇਆ ਇਲਾਕੇ ਦੇ ਰਹਿਣ ਵਾਲੇ ਇੱਕ ਵਿਅਕਤੀ ਦਿਵਾਕਰ ਮੋਰੇ ਦੇ ਕੋਲ K Y C ਲਈ ਲਈ ਦਸਤਾਵੇਜ਼ ਮੰਗੇ ਜਾਂਦੇ ਨੇ। ਦਸਤਾਵੇਜ਼ ਯਾਨੀ ਕਿ ਆਧਾਰ ਕਾਰਡ, ਵੋਟਰ ਕਾਰਡ ਜਾਂ ਫਿਰ ਕੋਈ ਨਿੱਜੀ ਦਸਤਾਵੇਜ਼ ਜਿਨ੍ਹਾਂ ਦੇ ਨਾਲ K Y C ਕੀਤੀ ਜਾਂਦੀ ਹੈ। ਇਹਨਾਂ ਨੂੰ WhatsApp ਦੇ ਉੱਤੇ ਟੈਕਸਟ ਮੈਸੇਜ ਪ੍ਰਾਪਤ ਹੁੰਦਾ ਵੈ, ਜਿਸ ਦੇ ਵਿੱਚ ਕੀ K Y C ਕਰਨ ਦੇ ਲਈ ਫੀਸ ਮੰਗੀ ਜਾਂਦੀ ਵੈ। ਫੀਸ ਜੋ ਕਿ ਜਮ੍ਹਾਂ ਕਰਵਾ ਦਿੱਤੀ ਜਾਂਦੀ ਹੈ, ਲਿੰਕ ਦਿੱਤਾ ਜਾਂਦਾ ਵੈ ਔਰ ਲੋਕ ਹੈ ਜੋ ਠੱਗੀ ਦਾ ਸ਼ਿਕਾਰ ਹੋ ਜਾਂਦੇ ਨੇ। ਸੋ ਤੁਸੀਂ ਇਸ ਗੱਲਾਂ ਨੂੰ ਜ਼ਰੂਰ ਸੁਣ ਲਵੋ ਕਿ ਕੋਈ ਵੀ ਅਜਿਹਾ ਕੋਈ ਗੈਰ ਲਿੰਕ ਆਂਦਾ ਵੈ ਜਿਸ ਬਾਰੇ ਤੁਹਾਨੂੰ ਜਾਣਕਾਰੀ ਨਹੀਂ ਹੈ, ਉਸ ਲਿੰਕ ਦੇ ਉੱਤੇ ਕਦੇ ਵੀ ਕਲਿੱਕ ਨਹੀਂ ਕਰਨਾ ਕਦੇ ਵੀ। ਜੇਕਰ ਤੁਹਾਨੂੰ ਕੋਈ ਆਨਲਾਈਨ WhatsApp ਦੇ ਉੱਤੇ ਮੈਸੇਜ ਪਾਉਂਦਾ ਵੈ, ਕਿਸੇ ਸੋਸ਼ਲ ਮੀਡੀਆ ਦਾਇਰੇ ਦੇ ਉੱਤੇ ਤੁਹਾਨੂੰ ਕੋਈ ਮੈਸੇਜ ਭੇਜਦਾ ਵੈ ਕਿ ਤੁਸੀਂ ਆਪਣਾ K Y C update ਕਰਵਾਓ, ਤੁਸੀਂ ਆਪਣੀ ਨਿੱਜੀ ਜਾਣਕਾਰੀ ਸਾਂਝੀ ਕਰੋ, ਡੇਟ ਆਫ ਬਰਥ ਸਾਂਝਾ ਕਰੋ, ਆਪਣੇ ਪ੍ਰੂਫ, I D proof ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਆ, ਆਧਾਰ ਕਾਰਡ, ਵੋਟਰ ਕਾਰਡ, ਕੁਝ ਅਜਿਹੇ ਪ੍ਰੂਫਸ ਹੁੰਦੇ ਨੇ, ਇਹੋ ਜਿਹੀ ਕੋਈ ਵੀ ਦਸਤਾਵੇਜ਼ ਸਾਂਝੇ ਕਰਨ ਦੀ ਕਦੇ ਜ਼ਰੂਰਤ ਨਹੀਂ ਹੁੰਦੀ ਹੈ। ਜੇਕਰ ਤੁਹਾਨੂੰ ਕੋਈ ਚੀਜ਼ ਅਪਡੇਟ ਕਰਵਾਉਣੀ ਵੇ, K Y C ਵੀ ਕਰਵਾਉਣੀ ਹੈ, ਤਾਂ ਜੋ ਅਧਿਕਾਰਤ ਸੰਸਥਾਵਾਂ ਦੇ ਹੇਠਾਂ ਹੀ ਕਰਵਾਓ। ਜੋ ਜ਼ਰੂਰੀ ਚੀਜ਼ ਕਰਨ ਵਾਲੀ ਹੈ, ਉਹ ਚੀਜ਼ ਉੱਥੋਂ ਹੀ ਕਰਵਾਓ ਜਿੱਥੋਂ ਉਹ ਹੁੰਦੀ ਵੈ। ਆਨਲਾਈਨ ਜੇਕਰ ਕੋਈ ਲਿੰਕ ਆਂਦਾ, ਕੋਈ ਇਮੇਜ ਆਂਦੀ, ਕੋਈ ਤੁਹਾਨੂੰ ਇਨਾਮ ਦਾ ਲਾਲਚ ਦਿੰਦਾ ਵੈ ਜਾਂ ਫਿਰ ਕੋਈ ਤੁਹਾਨੂੰ K Y C ਦੇ ਲਈ, ਜਿਸ ਤਰ੍ਹਾਂ ਕਿ ਕੁਝ ਕੇਸ ਹੋਏ ਨੇ ਕਿ ਜਿਨ੍ਹਾਂ ਵਿੱਚ ਲੋਕਾਂ ਦੇ ਨਾਲ ਠੱਗੀ ਹੋਈ ਆ, ਅਜਿਹੀਆਂ ਚੀਜ਼ਾਂ ਤੋਂ ਸਾਵਧਾਨ ਰਹਿਣ ਦੇ ਲਈ B S N L ਦੇ ਵੱਲੋਂ ਚੇਤਾਵਨੀ ਜਾਰੀ ਕੀਤੀ ਗਈ ਹੈ, ਕਿਉਂਕਿ ਜੋ ਇਹ ਵਾਰਦਾਤਾਂ ਨੇ ਹੁੰਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ, ਲੋਕਾਂ ਦੇ ਨਾਲ ਸੋਸ਼ਲ ਮੀਡੀਆ ਦੇ ਉੱਤੇ ਇਸ ਤਰੀਕੇ ਦੇ ਨਾਲ ਠੱਗੀ ਕੀਤੀ ਜਾ ਰਹੀ ਪਈ ਹੈ। ਸੋ ਵਧੇਰੀ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਮੈਨੂੰ ਇਜਾਜ਼ਤ, ਧੰਨਵਾਦ।